ਵੀ ਹੱਥ ਲਿਖਤ ਦਾ ਮਨ 'ਚ ਵਿਚਾਰ ਕਿਸ ਤਰ੍ਹਾਂ ਆ ਵੀ ਹੱਥ ਲਿਖਤ ਜਿਹੜੇ ਆ ਵੱਖਰੀ ਤਰ੍ਹਾਂ ਦੀ ਕੀਤੀ ਜਾਵੇ, ਪੇਸ਼ੇ ਵੱਲੋਂ ਅਧਿਆਪਕ ਨੇ ਤੁਸੀਂ?
ਸਰ, ਜ਼ਿੰਦਗੀ 'ਚ ਕੁਝ ਅਲੱਗ ਕਰਨ ਦਾ ਸੋਚਿਆ ਸੀ ਤੇ ਇੱਕ ਰਾਹ ਪਰਮਾਤਮਾ ਨੇ ਦਿਖਾਇਆ ਲੋਕਡਾਊਨ ਦੇ ਵਿੱਚ, ਤੇ ਲਗਾਤਾਰ ਫਿਰ ਜਦੋਂ ਮਿਹਨਤ ਕਰਨੀ ਸ਼ੁਰੂ ਕੀਤੀ ਤਾਂ ਉਹਨਾਂ ਨੇ ਫਿਰ ਅੱਗੇ ਕਲਮ ਨਾਲ ਲਿਖਾਈ, ਫਿਰ ਆਰਟ ਵਰਕ ਵੀ ਸਿੱਖਿਆ ਜੀ, ਤੇ ਵਾਹਿਗੁਰੂ ਨੇ ਇਸ ਮੁਕਾਮ ਤੱਕ ਪਹੁੰਚਾ ਦਿੱਤਾ ਜੀ।
ਮੈਨੂੰ ਇਹ ਦੱਸੋ ਵੀ ਹੁਣ ਤੱਕ ਤੁਹਾਡੇ ਹੱਥ ਦੀ ਬਣਾਈ ਹੋਈ ਲਿਖਤ ਪੰਜਾਬ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਕੋਨਿਆਂ 'ਚ ਗਈ ਆ ਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਤੇ ਇਹ ਜਿਹੜੀਆਂ ਲਿਖਤਾਂ ਦੀ ਗੱਲ ਹੈ, ਇਹ ਵਾਹਿਗੁਰੂ ਦੀ ਕਿਰਪਾ ਨਾਲ ਆਲ ਓਵਰ ਵਰਲਡ ਦੇ ਵਿੱਚ ਜਾਂਦੀਆਂ ਜੀ, ਪੰਜਾਬ ਦੇ ਵਿੱਚ ਵੀ ਤੇ ਪੰਜਾਬ ਤੋਂ ਬਾਅਦ ਆਸਟ੍ਰੇਲੀਆ, ਅਮਰੀਕਾ, ਕੈਨੇਡਾ, ਤੇ ਜਦੋਂ ਵੀ ਕੋਈ ਆਰਡਰ ਦਿੰਦਾ ਤਾਂ ਉਹ ਲਿਖਤ ਬਣਵਾ ਕੇ ਲੈ ਜਾਂਦਾ ਜੀ। ਕਿਉਂਕਿ ਜਿੰਨਾ ਚਿਰ ਵਾਹਿਗੁਰੂ ਦੀ ਨਜ਼ਰ ਸਵੱਲੀ ਨਾ ਹੋਵੇ, ਤੁਹਾਡੇ ਹੱਥ ਨੂੰ ਉਹ ਆਪ ਫੜ ਕੇ ਨਾ ਲਿਖਾਉਣ, ਤੁਸੀਂ ਲਿਖ ਨਹੀਂ ਸਕਦੇ। ਇਹ ਉਹਨਾਂ ਦੀ ਕਿਰਪਾ ਸਦਕਾ ਹੀ ਲਿਖਿਆ ਜਾਂਦਾ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਮਾਤਾ ਪਿਤਾ ਦਾ ਕੀ ਨਾਂ ਆ?
ਮੈਂ ਬਿਹਾਰ ਦਾ ਭਾਗਲਪੁਰ ਜ਼ਿਲ੍ਹੇ ਦਾ ਰਹਿਣ ਵਾਲਾ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਅੱਖਰਕਾਰ ਸਿੱਖਦਿਆਂ ਨੂੰ? ਪੰਜਾਬੀ ਮਾਂ ਬੋਲੀ ਨਾਲ ਪਿਆਰ ਆ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਸਿੱਖਦਿਆਂ ਨੂੰ?
ਮੈਨੂੰ ਅੱਖਰਕਾਰੀ ਸਿੱਖਦੇ ਨੂੰ ਦੋ ਸਾਲ ਹੋ ਗਏ ਨੇ, ਦੋ ਸਾਲ।
ਤੇ ਕਿੰਨਾ ਕੁ ਚੰਗਾ ਲੱਗਦਾ ਵਾ ਵੀ ਜਦੋਂ ਬਿਹਾਰ ਚੋਂ ਆ ਕੇ ਹਿੰਦੀ ਨਾਲ ਪਿਆਰ ਘੱਟ, ਪੰਜਾਬੀ ਮਾਂ ਬੋਲੀ ਨਾਲ ਜ਼ਿਆਦਾ ਪਿਆਰ ਕਰਦੇ ਹੋ?
ਮੈਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਕਿ ਮੈਂ ਪੰਜਾਬ 'ਚ ਆਣ ਕੇ ਅੱਖਰਕਾਰੀ ਸਿੱਖ ਰਿਹਾ ਅਤੇ ਅੱਗੇ ਮੈਂ ਹੋਰ ਵਧਣ ਡਿਆ।
ਤੁਸੀਂ ਤੇ ਪੰਜਾਬੀ ਨਾਲ ਵੀ ਤੇ ਪੜ੍ਹ ਵੀ ਲੈਂਦੇ ਹੋ ਨਾਲ ਲਿਖਦੇ ਨਾਲ ਨਾਲ? ਮਾੜਾ ਪੜ੍ਹ ਕੇ ਸੁਣਾ ਦਿਓ ਕੀ ਕੀ ਲਿਖਿਆ ਜੀ।
ਲਿਖ ਪੰਜਾਬੀ, ਬੋਲ ਪੰਜਾਬੀ, ਸੋਹਣੀ ਤੇ ਅਨਮੋਲ ਪੰਜਾਬੀ।
ਬੂਟਾ ਨਵਾਂ ਲਾ ਲਿਆ ਜੀ, ਲੱਗਦਾ ਮਹਾਰਾਜ ਕਿਰਪਾ ਨਾਲ ਵਧੀਆ ਛਾਂ ਦਊਗਾ।
ਬਿਲਕੁਲ ਜੀ ਬਿਲਕੁਲ। ਦੇਖੋ, ਬੂਟੇ ਆਪਣੇ ਕਿਆਰੀ 'ਚ ਤੇ ਬਹੁਤ ਜਾਣੇ ਲਗਾਉਂਦੇ ਨੇ, ਤੇ ਅਸੀਂ ਬੂਟਾ ਬਿਹਾਰ ਦੇ ਵਿੱਚ ਲਗਾਤਾ, ਤੇ ਵਾਹਿਗੁਰੂ ਦੀ ਕਿਰਪਾ ਨਾਲ ਆਉਣ ਸਮੇਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬੀ ਜਿਹੜੀ ਮਾਂ ਬੋਲੀ ਦੇ ਫਲ ਆ, ਇਹ ਬਿਹਾਰ ਦੀਆਂ ਟਾਹਣੀਆਂ ਤੇ ਵੀ ਲੱਗਣਗੇ ਜਾ ਕੇ ਜੀ।
ਇੱਦਾਂ ਨਹੀਂ ਕਿਤੇ ਸਾਡੇ ਆਪ ਦੇ ਜਿਹੜੇ ਬੂਟੇ ਨੇ ਉਹ ਮੈਨੂੰ ਲੱਗਦਾ ਹੁਣ ਸੁੱਕਦੇ ਜਾਂਦੇ ਨੇ, ਅੰਗਰੇਜ਼ੀ ਭਾਸ਼ਾਵਾਂ 'ਚ ਆਈਲੈਟਸ ਕਰਕੇ ਉਹ ਵਿਦੇਸ਼ਾਂ ਵੱਲ ਤੁਰੇ ਜਾਂਦੇ ਨੇ ਤੇ ਪੰਜਾਬੀ ਮਾਂ ਬੋਲੀ ਤੋਂ ਦੂਰ ਹੁੰਦੇ ਜਾਂਦੇ ਨੇ।
ਇਹ ਇੱਕ ਵੇਖੋ ਵੇਖੀ ਭੇਡ ਚਾਲ ਹੀ ਹੈ ਜਿਹੜੀ ਅਸੀਂ ਦੂਜੇ ਦੇ ਪਰਿਵਾਰ ਨੂੰ ਵੇਖਦੇ ਹਾਂ ਤੇ ਆਪਣੇ ਬੱਚੇ ਬਾਹਰ ਤੋਰਦੇ ਹਾਂ। ਜੇ ਅਸੀਂ ਆਪਣੀ ਪੰਜਾਬੀ ਵਿਰਸਾ ਤੇ ਆਪਣੀ ਪੰਜਾਬੀ ਮਾਂ ਬੋਲੀ ਬਚਾਉਣੀ ਆ ਤਾਂ ਸਾਨੂੰ ਆਪਣੇ ਪੰਜਾਬੀਆਂ ਨੂੰ ਇੱਥੇ ਰੱਖ ਕੇ ਹੀ ਪੰਜਾਬੀ ਦੇ ਉੱਤੇ ਮਿਹਨਤ ਕਰਨੀ ਪਏਗੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi Lok Channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੀਆਂ, ਜਿੱਥੇ ਕਿ ਮੇਲਾ ਲਗਾਇਆ ਗਿਆ। ਤੁਸੀਂ ਦੇਖ ਸਕਦੇ ਹੋ ਕਿਤਾਬਾਂ ਦਾ ਤੇ ਖਾਸ ਕਰਕੇ ਇੱਥੇ ਜਿਹੜੇ ਆ ਤੁਹਾਨੂੰ ਵਧੀਆ ਤਸਵੀਰਾਂ ਵਿਖਾਵਾਂਗੇ। ਕਲਮ ਬੰਦਗੀ ਸੁੰਦਰਪਾਲ ਸਿੰਘ ਅੱਖਰਕਾਰ, ਇਹਨਾਂ ਵੱਲੋਂ ਹੱਥ ਲਿਖਤ ਜਿਹੜੀ ਆ ਇਹਨਾਂ ਵੱਲੋਂ ਲਿਖਤੀ ਗਈ ਆ ਅਤੇ ਇਹਨਾਂ ਦੀ ਹੱਥ ਲਿਖਤ ਜਿਹੜੀਆਂ ਹੋਈਆਂ ਨੇ ਇਹ ਦੇਸ਼ਾਂ ਵਿਦੇਸ਼ਾਂ ਵਿੱਚ, ਜਿਹੜੀ ਕਿ ਪੰਜਾਬ ਤੋਂ ਇਲਾਵਾ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੀਆਂ ਪਹੁੰਚਦੀਆਂ। ਤੁਸੀਂ ਦੇਖ ਸਕਦੇ ਹੋ ਸੁੰਦਰਪਾਲ ਸਿੰਘ ਪੇਸ਼ੇ ਵੱਲੋਂ ਇੱਕ ਅਧਿਆਪਕ ਨੇ ਅਤੇ ਇਹਨਾਂ ਦੇ ਕਲਮ ਵਿੱਚ ਇੰਨੀ ਕੁ ਤਾਕਤ ਦਿੱਤੀ ਪ੍ਰਮਾਤਮਾ ਨੇ ਵੀ ਇਹਨਾਂ ਦੇ ਹੱਥ ਦੀ ਬਣਾਈ ਹੋਈ ਜਿਹੜੀ ਹੱਥ ਲਿਖਤ ਨੇ ਪੰਜਾਬ ਤੋਂ ਇਲਾਵਾ ਦੇਸ਼ਾਂ ਵਿਦੇਸ਼ਾਂ 'ਚ ਵੱਖ-ਵੱਖ ਕੋਨਿਆਂ ਵਿੱਚ ਜਾਂਦੇ ਨੇ। ਤੇ ਤੁਹਾਨੂੰ ਤਸਵੀਰਾਂ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੀਆਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕੱਲੀ ਕੱਲੀ ਜਿਹੜੀ ਆ ਝਾਤ ਮਾਰਦੀ ਆ ਪੰਜਾਬੀ ਮਾਂ ਬੋਲੀ ਨੂੰ ਅਤੇ ਹਿੰਦੀ, ਇੰਗਲਿਸ਼ ਵੱਖ-ਵੱਖ ਭਾਸ਼ਾਵਾਂ 'ਚ ਇਹਨਾਂ ਜਿਹੜੇ ਹੱਥ ਲਿਖਤ ਜਿਹੜੇ ਲਿਖਦੇ ਨੇ। ਤੇ ਗੱਲਬਾਤ ਵੀ ਕਰਾਂਗੇ ਸੁੰਦਰ ਵੀਰ ਜੀ ਨਾਲ। ਅ ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ Punjabi Lok Channel.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਨੂੰ ਦੱਸੋ ਵੀ ਹੱਥ ਲਿਖਤ ਦਾ ਮਨ 'ਚ ਵਿਚਾਰ ਕਿਸ ਤਰ੍ਹਾਂ ਆ ਵੀ ਹੱਥ ਲਿਖਤ ਜਿਹੜੇ ਆ ਵੱਖਰੀ ਤਰ੍ਹਾਂ ਦੀ ਕੀਤੀ ਜਾਵੇ, ਪੇਸ਼ੇ ਵੱਲੋਂ ਅਧਿਆਪਕ ਜਿਹੜੇ ਤੁਸੀਂ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਰ, ਜ਼ਿੰਦਗੀ 'ਚ ਕੁਝ ਅਲੱਗ ਕਰਨ ਦਾ ਸੋਚਿਆ ਸੀ ਤੇ ਇੱਕ ਰਾਹ ਪਰਮਾਤਮਾ ਨੇ ਦਿਖਾਇਆ ਲੋਕਡਾਊਨ ਦੇ ਵਿੱਚ, ਕਿਉਂਕਿ ਲੋਕਡਾਊਨ ਦੇ ਲੋਕਡਾਊਨ ਦੇ ਵਿੱਚ ਡਰ ਦਾ ਮਾਹੌਲ ਸੀ ਤੇ ਪਰਮਾਤਮਾ ਨੇ ਧਿਆਨ ਅੱਖਰਕਾਰੀ ਵੱਲ ਦਵਾਇਆ ਤੇ ਲਗਾਤਾਰ ਫਿਰ ਜਦੋਂ ਮਿਹਨਤ ਕਰਨੀ ਸ਼ੁਰੂ ਕੀਤੀ ਤਾਂ ਉਹਨਾਂ ਨੇ ਫਿਰ ਅੱਗੇ ਕਲਮ ਨਾਲ ਲਿਖਾਈ, ਫਿਰ ਆਰਟ ਵਰਕ ਵੀ ਸਿੱਖਿਆ ਜੀ ਤੇ ਵਾਹਿਗੁਰੂ ਨੇ ਇਸ ਮੁਕਾਮ ਤੱਕ ਪਹੁੰਚਾ ਦਿੱਤਾ ਜੀ।
ਤੇ ਮੈਨੂੰ ਇਹ ਦੱਸੋ ਵੀ ਹੁਣ ਤੱਕ ਤੁਹਾਡੇ ਹੱਥ ਦੀ ਬਣਾਈ ਹੋਈ ਲਿਖਤ ਪੰਜਾਬ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਕੋਨਿਆਂ 'ਚ ਗਈ ਆ ਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਵੀ ਗੁਰੂ ਸਾਹਿਬ ਨੇ ਤੁਹਾਡੇ ਹੱਥ ਵਿੱਚ ਅਜਿਹੀ ਬਖਸ਼ ਦਿੱਤੀ ਆ, ਅਜਿਹੀ ਤਾਕਤ ਦਿੱਤੀ ਆ ਜਿਹੜੀ ਤੁਸੀਂ ਕਲਮ ਵਿੱਚ ਜਾਨ ਪਾ ਦਿੰਦੇ ਹੋ, ਜਿਹੜੀ ਤੁਸੀਂ ਅ, ਕਾਗਜ਼ ਤੇ ਲਿਖਦੇ ਹੋ, ਜਿਹੜੇ ਪੇਪਰ ਤੁਸੀਂ ਲਿਖਦੇ ਹੋ?
ਸਰ, ਜਿਹੜੀ ਜਾਨ ਪਾਉਣ ਵਾਲੀ ਗੱਲ ਹੈ, ਇਹ ਮੇਰੇ ਵੱਸ ਦੀ ਗੱਲ ਹੈ ਹੀ ਨਹੀਂ, ਕਿਉਂਕਿ ਜਿੰਨਾ ਚਿਰ ਵਾਹਿਗੁਰੂ ਦੀ ਨਜ਼ਰ ਸਵੱਲੀ ਨਾ ਹੋਵੇ, ਤੁਹਾਡੇ ਹੱਥ ਨੂੰ ਉਹ ਆਪ ਫੜ ਕੇ ਨਾ ਲਿਖਾਉਣ, ਤੁਸੀਂ ਲਿਖ ਨਹੀਂ ਸਕਦੇ। ਇਹ ਉਹਨਾਂ ਦੀ ਕਿਰਪਾ ਸਦਕਾ ਹੀ ਲਿਖਿਆ ਜਾਂਦਾ। ਤੇ ਇਹ ਜਿਹੜੀਆਂ ਲਿਖਤਾਂ ਦੀ ਗੱਲ ਹੈ, ਇਹ ਵਾਹਿਗੁਰੂ ਦੀ ਕਿਰਪਾ ਨਾਲ ਆਲ ਓਵਰ ਵਰਲਡ ਦੇ ਵਿੱਚ ਜਾਂਦੀਆਂ ਜੀ, ਪੰਜਾਬ ਦੇ ਵਿੱਚ ਵੀ ਤੇ ਪੰਜਾਬ ਤੋਂ ਬਾਅਦ ਆਸਟ੍ਰੇਲੀਆ, ਅਮਰੀਕਾ, ਕੈਨੇਡਾ। ਇਹ ਜਦੋਂ ਵੀ ਕੋਈ ਆਰਡਰ ਦਿੰਦਾ ਤਾਂ ਉਹ ਲਿਖਤ ਬਣਵਾ ਕੇ ਲੈ ਜਾਂਦਾ ਜੀ।
ਤੇ ਮੈਨੂੰ ਇਹ ਦੱਸੋ ਵੀ ਹੁਣ ਤੋਂ ਆ ਤੁਹਾਡੇ ਹੱਥ ਦੀ ਆਈ ਲਿਖਤ ਦੇ ਜੇਕਰ ਗੱਲ ਕਰੀਏ, ਬੂਟਿਆਂ ਦੀ ਗੱਲ ਕਰੀਏ, ਬੱਚਿਆਂ ਦੀ ਗੱਲ ਕਰੀਏ, ਕਿੰਨੇ ਕੁ ਬੱਚੇ ਗਾ ਤੁਸੀਂ ਟ੍ਰੇਨ ਕੀਤੇ ਹੁਣ ਤੱਕ ਤੇ ਜੇ ਗੱਲ ਕਰੀਏ ਹੁਣ ਤੱਕ ਕਿੰਨੇ ਕੁ ਬੱਚਿਆਂ ਨੂੰ ਤੁਸੀਂ ਸਿਖਾ ਚੁੱਕੇ ਹੋ?
ਸਰ, ਵਾਹਿਗੁਰੂ ਦੀ ਕਿਰਪਾ ਨਾਲ ਮੈਂ ਆਪਣੇ ਸਕੂਲ ਵਿੱਚ ਰੋਜ਼ ਅੱਧਾ ਘੰਟਾ ਬੱਚਿਆਂ ਤੇ ਲਿਖਾਈ ਤੇ ਲਗਾਉਂਦਾ ਜੀ ਤੇ ਉਹਦੇ ਬਦੌਲਤ ਪਿਛਲੇ ਦੋ ਸਾਲਾਂ ਤੋਂ ਲਗਭਗ ਦੋ ਸੌ ਤੋਂ ਪਲੱਸ ਬੱਚੇ ਤਿਆਰ ਹੋ ਚੁੱਕੇ ਨੇ ਜਿਹੜੇ ਹੈਂਡ ਰਾਈਟਿੰਗ ਕਰਦੇ ਨੇ। ਇਸ ਤੋਂ ਇਲਾਵਾ ਪ੍ਰਾਈਵੇਟ ਸਕੂਲ ਦੇ ਕਈ ਬੱਚੇ ਨੇ ਜਿਹੜੇ ਹੈਂਡ ਰਾਈਟਿੰਗ ਮੇਰੇ ਕੋਲ ਫ੍ਰੀ ਆਫ ਕੋਸਟ ਸਿੱਖਦੇ ਨੇ ਤੇ ਉਹ ਵੀ ਇਸ ਵੇਲੇ ਕੰਪੀਟੀਸ਼ਨ 'ਚ ਪਾਰਟੀਸਪੇਟ ਕਰਦੇ, ਜਿੱਤ ਕੇ ਆਏ ਨੇ। ਇਹ ਪਿੱਛੇ ਵੀ ਇੱਕ ਕੁੜੀ ਸੀ ਲੋਟਸ ਵੈਲੀ ਸਕੂਲ ਦੀ, ਤਰਨਤਾਰਨ ਦੀ, ਪਲਕਪ੍ਰੀਤ ਕੌਰ, ਉਹ ਪਿਛਲੇ ਚਾਰ ਦਿਨ ਪਹਿਲਾਂ ਜਿੱਤ ਕੇ ਆਈ ਹੈ ਜੀ ਲਿਖਾਈ ਦੇ ਵਿੱਚ। ਤੇ ਨਿੱਕੀਆਂ ਨਿੱਕੀਆਂ ਨਵੀਆਂ ਕਲਮਾਂ ਤਿਆਰ ਹੋ ਰਹੀਆਂ ਨੇ, ਆਉਣ ਵਾਲੇ ਸਮੇਂ 'ਚ ਇਹ ਚੰਗੇ ਚਿੱਤਰਕਾਰ, ਚੰਗੇ ਪੇਂਟਰ, ਚੰਗੇ ਅੱਖਰਕਾਰ ਬਣਨਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਭਾਈ ਸੁੰਦਰਪਾਲ ਸਿੰਘ ਜਿਹੜੇ ਕਿ ਪੇਸ਼ੇ ਵੱਲੋਂ ਅਧਿਆਪਕ ਨੇ, ਇਹਨਾਂ ਨੇ ਇੱਕ ਬੂਟਾ ਲਾਇਆ ਵਾ ਰੋਹਿਤ ਰਵਿਦਾਸ ਦਾ। ਮੈਂ ਆਪਣੇ ਦਰਸ਼ਕਾਂ ਨੂੰ ਸਾਂਝਾ ਕਰਦਾ, ਇਹ ਬੱਚਾ ਬਿਹਾਰ ਦਾ ਰਹਿਣ ਵਾਲਾ ਵਾ ਪਰ ਪੰਜਾਬੀ ਮਾਂ ਬੋਲੀ ਨਾਲ ਬਹੁਤ ਪਿਆਰ ਕਰਦਾ ਵਾ। ਗੱਲਬਾਤ ਵੀ ਕਰਾਂਗੇ। ਅ, ਰੋਹਿਤ, ਕਿੱਥੋਂ ਦੇ ਰਹਿਣ ਵਾਲੇ ਹੋ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਮਾਤਾ ਪਿਤਾ ਦਾ ਕੀ ਨਾਂ ਆ?
ਹਾਂਜੀ, ਮੈਂ ਬਿਹਾਰ ਦਾ ਭਾਗਲਪੁਰ ਜ਼ਿਲ੍ਹੇ ਦਾ ਰਹਿਣ ਵਾਲਾ। ਮੇਰੇ ਪਿਤਾ ਜੀ ਦਾ ਨਾਂ ਸ਼ੰਕਰ ਰਵਿਦਾਸ ਅਤੇ ਮੇਰੇ ਮਾਤਾ ਦਾ ਨਾਂ ਮੀਨੂ ਦੇਵੀ ਹੈ ਅਤੇ ਮੇਰੇ ਮੇਰੇ ਪਿਤਾ ਜੀ ਪੱਖੇ 'ਤੇ ਕੰਮ ਕਰਦੇ ਗੁਰੂ ਨਾਨਕ ਨਗਰ।
ਤੇ ਮੈਨੂੰ ਦੱਸੋ ਵੀ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਅੱਖਰਕਾਰ ਸਿੱਖਦਿਆਂ ਨੂੰ, ਪੰਜਾਬੀ ਮਾਂ ਬੋਲੀ ਨਾਲ ਪਿਆਰ ਆ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਸਿੱਖਦਿਆਂ ਨੂੰ?
ਮੈਨੂੰ ਅੱਖਰਕਾਰੀ ਸਿੱਖਦੇ ਨੂੰ ਦੋ ਸਾਲ ਹੋ ਗਏ ਨੇ, ਦੋ ਸਾਲ।
ਤੇ ਹੁਣ ਤੱਕ ਕਿੱਥੇ ਕਿੱਥੇ ਕੰਪੀਟੀਸ਼ਨ 'ਚ ਭਾਗ ਲਿਆ ਵਾ, ਕਿੰਨੇ ਕੁ ਤੁਸੀਂ ਇਨਾਮ ਜਿਹੜਾ ਜਿੱਤ ਕੇ ਲਿਆਂਦਾ ਆ ਪੰਜਾਬੀ ਮਾਂ ਬੋਲੀ 'ਚ?
ਮੈਂ ਦੋ ਵਾਰੀ ਮੈਂ ਜਵੰਦਪੁਰ ਤਰਨ ਤਾਰਨ ਗਿਆ ਅਤੇ ਇੱਕ ਵਾਰੀ ਮੈਂ ਖਾਲਸਾ ਕਾਲਜ। ਹਾਂਜੀ।
ਤੇ ਕਿੰਨਾ ਕੁ ਚੰਗਾ ਲੱਗਦਾ ਵਾ ਵੀ ਜਦੋਂ ਬਿਹਾਰ 'ਚੋਂ ਆ ਕੇ ਹਿੰਦੀ ਨਾਲ ਪਿਆਰ ਘੱਟ, ਪੰਜਾਬੀ ਮਾਂ ਬੋਲੀ ਨਾਲ ਜ਼ਿਆਦਾ ਪਿਆਰ ਕਰਦੇ ਹੋ, ਤੇ ਪੰਜਾਬੀ ਮਾਂ ਬੋਲੀ ਦੇ ਨਾਲ ਤੁਸੀਂ ਵੱਖ-ਵੱਖ ਤਰ੍ਹਾਂ ਦੀਆਂ ਭਾਸ਼ਾਵਾਂ ਵੀ ਤਿਆਰ ਕੀਤੀਆਂ ਵਾ, ਅੱਖਰਕਾਰ ਵਿੱਚ ਤੁਸੀਂ ਵੱਖ-ਵੱਖ ਤਰ੍ਹਾਂ ਦੇ ਨਾਮ ਜਿੱਤੇ ਨੇ, ਕਿੰਨਾ ਕੁ ਚੰਗਾ ਲੱਗਦਾ ਫਿਰ?
ਮੈਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਕਿ ਮੈਂ ਪੰਜਾਬ 'ਚ ਆਣ ਕੇ ਅੱਖਰਕਾਰੀ ਸਿੱਖ ਰਿਹਾ ਅਤੇ ਅੱਗੇ ਮੈਂ ਹੋਰ ਵਧਣ ਦਿਆਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਰੋਹਿਤ ਦਾ ਕਹਿਣਾ ਵੀ ਉਸ ਨੂੰ ਬਹੁਤ ਚੰਗਾ ਲੱਗਦਾ ਵਾ ਵੀ ਬਿਹਾਰ ਦਾ ਰਹਿਣ ਵਾਲਾ ਇਹ ਬੱਚਾ ਵਾ, ਪਰ ਪੰਜਾਬੀ ਮਾਂ ਬੋਲੀ ਨਾਲ ਬਹੁਤ ਪਿਆਰ ਕਰਦਾ ਵਾ। ਦੇਖ ਸਕਦੇ ਹੋ ਪੰਜਾਬੀਆਂ ਦੇ ਨਿਆਣੇ ਖਾਸ ਕਰਕੇ ਪੰਜਾਬੀ ਮਾਂ ਭਾਸ਼ਾ ਤੋਂ ਜਿਹੜਾ ਕਿ ਪੰਜਾਬੀ ਮਾਂ ਬੋਲੀ ਤੋਂ ਦੂਰ ਹੁੰਦੇ ਜਾਂਦੇ ਨੇ, ਪਰ ਬਿਹਾਰ ਦਾ ਰਹਿਣ ਵਾਲਾ ਇਹ ਬੱਚਾ ਜਿਹੜਾ ਵਾ ਰੋਹਿਤ ਰਵਿਦਾਸ ਪੰਜਾਬੀ ਮਾਂ ਬੋਲੀ ਨਾਲ ਪਿਆਰ ਕਰਦਾ ਵਾ। ਤੁਸੀਂ ਦੇਖ ਸਕਦੇ ਹੋ ਇਹਨੇ ਵੱਖ-ਵੱਖ ਤਰ੍ਹਾਂ ਦੀਆਂ ਜਿਹੜੇ ਕਿ ਇਨਾਮ ਜਿੱਤੇ ਨੇ ਅੱਖਰਕਾਰ ਪੰਜਾਬੀ ਮਾਂ ਬੋਲੀ ਤੋਂ। ਮੈਨੂੰ ਰੋਹਿਤ ਦਰਸ਼ਕਾਂ ਨੂੰ ਉਹ ਸਾਂਝਾ ਕਰ ਦਿਓ ਕੀ ਕੀ ਜਿਹੜੀ ਲਿਖਤ ਤੁਸੀਂ ਤਿਆਰ ਕੀਤੀ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਰੋਹਿਤ ਵੱਲੋਂ ਜਿਹੜੇ ਕਿ ਤਿਆਰ ਕੀਤੀ ਗਈ ਲਿਖਤਾਂ ਵਾ, ਤੁਹਾਨੂੰ ਕੱਲੀ ਕੱਲੀ ਜਿਹੜੀ ਝਾਤ ਮਰਾਵਾਂਗੇ। ਪੰਜਾਬੀ ਦੇ ਵਾਰਸੋ, ਪੰਜਾਬੀ ਬੋਲੋ, ਪੰਜਾਬੀ ਪੜ੍ਹੋ, ਪੰਜਾਬੀ ਲਿਖੋ, ਪੰਜਾਬੀਆਂ ਨੂੰ ਬਚਾਓ। ਇਹ ਰੋਹਿਤ ਰਵਿਦਾਸ ਜਮਾਤ ਛੇਵੀਂ ਦਾ ਵਿਦਿਆਰਥੀ ਆ, ਉਹਨੇ ਲਿਖਿਆ ਵਾ। ਅੱਗੇ ਵੀ ਕਰ ਦਿਓ ਜੀ। ਮਹਾਰਾਜਾ ਰਣਜੀਤ ਸਿੰਘ ਦਾ ਤੁਸੀਂ ਦੇਖ ਸਕਦੇ ਹੋ ਜਦੋਂ ਅਸੀਂ ਉਹਨਾਂ ਵੱਲੋਂ ਘੋੜਿਆਂ ਤੇ ਬੈਠ ਕੇ ਨਗਰੀ ਥਾਂ ਥਾਂ ਨੇੜੇ ਗਏ, ਇਹ ਵੀ ਰੋਹਿਤ ਰਵਿਦਾਸ ਛੇਵੀਂ ਜਮਾਤ ਵੱਲੋਂ ਜਿਹੜਾ ਕਿ ਲਿਖਿਆ ਗਿਆ ਵਾ। ਵੱਖ-ਵੱਖ ਤਰ੍ਹਾਂ ਦੇ ਜਿਹੜੇ ਬੱਚੇ ਨੇ, ਅੱਛੇ ਬੱਚੇ ਗਿੱਲੀ ਮਿੱਟੀ ਵਾਂਗ ਹੁੰਦੇ ਹਨ, ਚੰਗੇ ਅਧਿਆਪਕ ਮਿੱਟੀ ਨੂੰ ਬੋਲਣ ਲਗਾ ਦਿੰਦੇ ਨੇ। ਰੋਹਿਤ ਰਵਿਦਾਸ, ਇਹ ਵੀ ਬੱਚਾ ਗਿੱਲੀ ਮਿੱਟੀ ਵਾਲਾ ਵਾ, ਕਹਿ ਸਕਦੇ ਵੀ ਇਹਨੂੰ ਵੀ ਜਿਹੜਾ ਸੁੰਦਰਪਾਲ ਸਿੰਘ ਅਧਿਆਪਕ ਨੇ ਉਹਨਾਂ ਨੇ ਜਿਹੜਾ ਕਿ ਬੋਲਣਾ ਸਿਖਾਤਾ। ਅਧਿਆਪਕ ਇੱਕ ਦੀਵੇ ਦੇ ਸਮਾਨ ਹੈ ਜੋ ਦੂਜਿਆਂ ਨੂੰ ਰੋਸ਼ਨੀ ਦੇਣ ਦੇ ਲਈ ਆਪ ਜਲਦਾ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀਆਂ ਲਾਈਨਾਂ ਲਿਖੀਆਂ ਨੇ, ਬਹੁਤ ਸੋਹਣੀਆਂ ਸਤਰਾਂ ਲਿਖੀਆਂ ਨੇ। ਇਹ ਸਾਰੀਆਂ ਰਵਿਦਾਸ ਜਿਹੜਾ ਕਿ ਰੋਹਿਤ ਰਵਿਦਾਸ ਵੱਲੋਂ ਲਿਖੀਆਂ ਗਈਆਂ ਨੇ। ਤੁਸੀਂ ਦੇ ਪੰਜਾਬੀ ਨਾਲ ਵੀ ਪੜ੍ਹ ਵੀ ਲੈਂਦੇ ਹੋ, ਨਾਲ ਲਿਖਦੇ ਨਾਲ ਨਾਲ ਮਾੜਾ ਪੜ੍ਹ ਕੇ ਸੁਣਾ ਦਿਓ ਕੀ ਕੀ ਲਿਖਿਆ ਜੀ।
ਹਾਂਜੀ। ਲਿਖ ਪੰਜਾਬੀ, ਬੋਲ ਪੰਜਾਬੀ, ਸੋਹਣੀ ਅਤੇ ਅਨਮੋਲ ਪੰਜਾਬੀ।
ਬਿਲਕੁਲ ਜੀ, ਅੱਗੇ ਵੀ ਪੜ੍ਹ ਦਿਓ। ਬਿਲਕੁਲ ਜੀ, ਆਹ ਜਿਹੜੀ ਲਾਈਨ ਹੈ ਮੈਂ ਆਪਣੇ ਦਰਸ਼ਕਾਂ ਨੂੰ ਸਾਂਝਾ ਕਰਦਾ, ਮੈਂ ਬੋਲ ਕੇ ਸੁਣਾਉਣਾ ਕਿਉਂਕਿ ਬੜੀ ਜ਼ਿੰਦਗੀ ਦੇ ਵਧੀਆ ਬੋਲ ਨੇ, ਬੜੀਆ ਵਧੀਆ ਵਿਚਾਰ ਨੇ। ਜ਼ਿੰਦਗੀ ਨੂੰ ਬਦਲਣ ਲਈ ਵਕਤ ਨਹੀਂ ਲੱਗਦਾ, ਪਰ ਵਕਤ ਨੂੰ ਬਦਲਣ ਲਈ ਜ਼ਿੰਦਗੀ ਜ਼ਰੂਰ ਲੱਗ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਰੋਹਿਤ ਰਵਿਦਾਸ ਵੱਲੋਂ ਜਿਹੜੀ ਲਾਈਨ ਲਿਖੀ ਗਈ ਆ, ਬਹੁਤ ਸੋਹਣੀਆਂ ਸਤਰਾਂ ਲਿਖੀਆਂ ਜਾਣੀਆਂ ਨੇ। ਇਹ ਸਤਰਾਂ ਦਾ ਜੇ ਕੋਈ ਸਮਝੇ ਤੇ ਬੜੀ ਸੋਹਣੀ ਗੱਲ ਆ, ਬੜੀ ਜ਼ਿੰਦਗੀ ਤੇ ਭਾਅ ਪਾਉਂਦੀਆਂ, ਜ਼ਿੰਦਗੀ ਤੇ ਬੜਾ ਸਮਰਥ ਪਾਉਂਦੀਆਂ ਨੇ। ਤੇ ਮੈਨੂੰ ਇਸ ਤੋਂ ਵੀ ਹੁਣ ਕਿੰਨਾ ਕੁ ਚੰਗਾ ਲੱਗਦਾ ਜਦੋਂ ਪੰਜਾਬੀ ਮਾਂ ਬੋਲੀ ਨਾਲ ਪਿਆਰ ਕਰਦੇ ਹੋ, ਪੰਜਾਬੀ ਹੱਥੀਂ ਲਿਖਤ ਕਰਦੇ ਹੋ, ਅੱਖਰਕਾਰ ਬਣਨਾ, ਵੱਡੇ ਹੋ ਕੇ ਬਣਨਾ ਕੀ ਰੋਹਿਤ ਨੇ?
ਦਰਅਸਲ ਮੇਰਾ ਸੁਪਨਾ ਤਾਂ ਖਿਡਾਰੀ ਬਣਨ ਦਾ ਹੀ, ਇਹ ਫੁੱਟਬਾਲ ਦਾ ਖਿਡਾਰੀ ਬਣਨ ਦਾ ਹੀ, ਅਤੇ ਮੈਂ ਇੱਕ ਚੰਗੇ ਚੰਗਾ ਅਕੈ ਅਕੈਡਮੀ 'ਚ ਮੈਂ ਐਡਮਿਸ਼ਨ ਕਰਾਉਣਾ ਚਾਹੁੰਦਾ ਸੀ ਅਤੇ ਮੇਰਾ ਸੁਪਨਾ ਹੈ ਕਿ ਮੈਂ ਵੱਡਾ ਇੱਕ ਫੁੱਟਬਾਲ ਦਾ ਖਿਡਾਰੀ ਬਣ ਕੇ ਤਾਂ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਾਂ।
ਹੂੰ ਹੂੰ ਪਰ ਕੀ ਲੱਗਦਾ ਹੁਣ ਤੁਹਾਡੇ ਹੱਥ 'ਚ ਕਲਮ ਦਿੱਤੀ ਆ ਪਰਮਾਤਮਾ ਨੇ, ਵਧੀਆ ਤੁਹਾਡੀ ਕਲਮ ਵਿੱਚ ਤਾਕਤ ਦਿੱਤੀ ਆ, ਕੀ ਲੱਗਦਾ ਵੀ ਚੰਗਾ ਚੰਗਾ ਪੰਜਾਬੀ ਜਿਹੜੇ ਬੱਚੇ ਨੇ ਉਹ ਨਹੀਂ ਲਿਖ ਸਕਦੇ ਜਿਹੜਾ ਅੱਖਰਕਾਰ ਤੁਸੀਂ ਲਿਖ ਸਕਦੇ ਹੋ? ਕੀ ਲੱਗਦਾ ਵੀ ਹੁਣ ਵੱਡੇ ਹੋ ਕੇ ਤੁਸੀਂ ਕੋਈ ਅੱਖਰਕਾਰ ਜਾਂ ਕੋਈ ਵੱਡਾ ਚਿੱਤਰਕਾਰ ਬਣਨਾ ਤੁਸੀਂ ਹੁਣ?
ਹਾਂਜੀ।
ਹੂੰ ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਬੱਚਾ ਚਾਹੇ ਛੋਟੀ ਉਮਰ ਦਾ ਵਾ, ਪੰਜਵੀਂ ਜਮਾਤ ਦਾ ਵਿਦਿਆਰਥੀ ਆ ਜਿਹੜਾ ਇਹ, ਤੁਸੀਂ ਦੇਖ ਸਕਦੇ ਹੋ ਛੇਵੀਂ ਜਮਾਤ, ਸੌਰੀ ਛੇਵੀਂ ਜਮਾਤ ਦਾ ਵਿਦਿਆਰਥੀ ਰੋਹਿਤ ਰਵਿਦਾਸ, ਪਰ ਪੰਜਾਬੀ ਮਾਂ ਬੋਲੀ ਨਾਲ ਬਹੁਤ ਪਿਆਰ ਕਰਦਾ। ਬਿਹਾਰ ਦਾ ਰਹਿਣ ਵਾਲਾ ਇਹ ਬੱਚਾ ਵਾ, ਪਰ ਪੰਜਾਬੀ ਮਾਂ ਬੋਲੀ ਪੰਜਾਬੀ ਨੂੰ ਬਹੁਤ ਪਿਆਰ ਕਰਦਾ ਵਾ। ਸਾਰਾ ਜਿਹੜਾ ਸਿਹਰਾ ਮੈਂ ਕਹਿ ਸਕਦਾ ਸੁਰਿੰਦਰਪਾਲ ਸਿੰਘ ਜਿਹੜੇ ਅਧਿਆਪਕ ਨੇ ਉਹਨਾਂ ਨੂੰ ਜਾਂਦਾ ਵਾ। ਬੂਟਾ ਨਵਾਂ ਲਾ ਲਿਆ ਜੀ, ਲੱਗਦਾ ਮਹਾਰਾਜ ਕਿਰਪਾ ਨਾਲ ਵਧੀਆ ਛਾਂ ਦਊਗਾ।
ਬਿਲਕੁਲ ਜੀ ਬਿਲਕੁਲ। ਦੇਖੋ, ਬੂਟੇ ਆਪਣੇ ਕਿਆਰੀ 'ਚ ਤੇ ਬਹੁਤ ਜਾਣੇ ਲਗਾਉਂਦੇ ਨੇ ਤੇ ਅਸੀਂ ਬੂਟਾ ਬਿਹਾਰ ਦੇ ਵਿੱਚ ਲਗਾਤਾ ਤੇ ਵਾਹਿਗੁਰੂ ਦੀ ਕਿਰਪਾ ਨਾਲ ਆਉਣ ਸਮੇਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬੀ ਜਿਹੜੀ ਮਾਂ ਬੋਲੀ ਦੇ ਫਲ ਆ, ਇਹ ਬਿਹਾਰ ਦੀਆਂ ਟਾਹਣੀਆਂ ਤੇ ਵੀ ਲੱਗਣਗੇ ਜਾ ਕੇ ਜੀ।
ਪਰ ਕੀ ਲੱਗਦਾ ਨਹੀਂ ਕਿਤੇ ਸਾਡੇ ਆਪ ਦੇ ਜਿਹੜੇ ਬੂਟੇ ਨੇ ਉਹ ਮੈਨੂੰ ਲੱਗਦਾ ਹੁਣ ਸੁੱਕਦੇ ਜਾਂਦੇ ਨੇ, ਅੰਗਰੇਜ਼ੀ ਭਾਸ਼ਾਵਾਂ 'ਚ ਆਈਲੈਟਸ ਕਰਕੇ ਉਹ ਵਿਦੇਸ਼ਾਂ ਵੱਲ ਤੁਰੇ ਜਾਂਦੇ ਨੇ ਤੇ ਪੰਜਾਬੀ ਮਾਂ ਬੋਲੀ ਤੋਂ ਦੂਰ ਹੁੰਦੇ ਜਾਂਦੇ ਨੇ?
ਸਰ, ਇਹ ਤੇ ਆਪਣੇ ਪੰਜਾਬ ਦੀ ਤਰਾਸਦੀ ਆ ਕਿ ਜਿਹੜੇ ਆਪਣੇ ਪੰਜਾਬੀ ਉੱਧਰ ਜਾ ਰਹੇ ਨੇ।
ਹੂੰ
ਜੇ ਆਪਣੇ ਬੱਚੇ ਪੰਜਾਬੀ ਇੱਥੇ ਪੜ੍ਹ ਲਿਖ ਕੇ ਵਧੀਆ ਕੰਮ ਕਰਨ ਤਾਂ ਉਹ ਵੀ ਕਾਮਯਾਬ ਹੋ ਸਕਦੇ ਨੇ। ਇਹ ਇੱਕ ਵੇਖੋ ਵੇਖੀ ਭੇਡ ਚਾਲ ਹੀ ਹੈ ਜਿਹੜੀ ਅਸੀਂ ਦੂਜੇ ਦੇ ਪਰਿਵਾਰ ਨੂੰ ਵੇਖਦੇ ਹਾਂ ਤੇ ਆਪਣੇ ਬੱਚੇ ਬਾਹਰ ਤੋਰਦੇ ਹਾਂ। ਜੇ ਅਸੀਂ ਆਪਣੀ ਪੰਜਾਬੀ ਵਿਰਸਾ ਤੇ ਆਪਣੀ ਪੰਜਾਬੀ ਮਾਂ ਬੋਲੀ ਬਚਾਉਣੀ ਆ ਤਾਂ ਸਾਨੂੰ ਆਪਣੇ ਪੰਜਾਬੀਆਂ ਨੂੰ ਇੱਥੇ ਰੱਖ ਕੇ ਹੀ ਪੰਜਾਬੀ ਦੇ ਉੱਤੇ ਮਿਹਨਤ ਕਰਨੀ ਪਏਗੀ। ਪੰਜਾਬੀ ਦੇ ਵਿੱਚ ਕਰਨ ਨੂੰ ਬਹੁਤ ਕੁਝ ਹੈਗਾ, ਬਸ ਸਮਾਂ ਦੇਣ ਦੀ ਲੋੜ ਆ ਤੇ ਮਿਹਨਤ ਕਰਨ ਦੀ ਲੋੜ ਆ। ਇਹ ਨਹੀਂ ਕਿ ਬਾਹਰ ਜਾ ਕੇ ਬੱਚੇ ਮਾੜਾ ਕਰਦੇ, ਬਾਹਰ ਜਾ ਕੇ ਵੀ ਵਧੀਆ ਕਰਦੇ ਨੇ। ਕਈਆਂ ਨੇ ਬਾਹਰ ਜਾ ਕੇ ਅੱਖਰਕਾਰੀ ਦੇ ਬੂਟੇ ਲਾਏ ਹੋਏ ਨੇ, ਪਰ ਜਿਹੜੇ ਬੱਚੇ ਪੰਜਾਬ 'ਚ ਰਹਿੰਦੇ ਨੇ ਉਹਨਾਂ ਨੂੰ ਪੰਜਾਬ 'ਚ ਰਹਿ ਕੇ ਮਿਹਨਤ ਕਰਕੇ ਵਧੀਆ ਕੰਮ ਕਾਰ ਖੋਲ੍ਹ ਕੇ ਜ਼ਿੰਦਗੀ 'ਚ ਕਾਮਯਾਬ ਹੋਣਾ ਚਾਹੀਦਾ। ਵੇਖੋ, ਇਹ ਬੱਚਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਚੰਗਾ ਲਿਖਾਰੀ ਬਣ ਸਕਦਾ ਹੈ, ਅੱਖਰਕਾਰ ਬਣ ਸਕਦਾ, ਪੇਂਟਰ ਬਣ ਸਕਦਾ ਹੈ। ਪਰਮਾਤਮਾ ਦੀ ਕਿਰਪਾ ਨਾਲ ਇਹ ਕਿਉਂ ਨਾ ਕਾਮਯਾਬ ਹੋਏਗਾ ਜੀ? ਤੇ ਜੇ ਆਪਣੇ ਪੰਜਾਬੀ ਸਾਰੇ ਬਾਹਰ ਚੱਲ ਗਏ ਤੇ ਵਿਰਸਾ ਇੰਨੇ ਹੀ ਹੁਣ ਸਾਂਭਣਾ। ਜਦੋਂ ਤੁਹਾਡੇ ਸਾਹਮਣੇ ਇੰਨਾ ਕੁਝ ਕਰਦਾ ਪਿਆ ਆ, ਅੱਖਰਕਾਰੀ ਨਾਲ ਸੰਬੰਧਿਤ, ਮਾਂ ਬੋਲੀ ਨਾਲ ਇਹਦੇ ਅੰਦਰ ਪਿਆਰ ਪੈਦਾ ਹੋ ਗਿਆ, ਤੇ ਕਿਉਂ ਨਾ ਇਹ ਵਿਰਸਾ ਸਾਂਭੇਗਾ ਜੀ?
ਗੱਲ ਕਰੀ ਸੁੰਦਰਪਾਲ ਜੀ, ਤੁਸੀਂ ਗੱਲ ਕੀਤੀ ਹੈ ਵੀ ਜੇਕਰ ਸਾਡੇ ਪੰਜਾਬੀ ਸਾਰੇ ਬਾਹਰ ਚੱਲ ਜਾਣਗੇ ਫਿਰ ਇਹੋ ਲੋਕ ਸਾਂਭਣਗੇ, ਗੱਲ ਸੱਚ ਆ। ਅਸੀਂ ਦੇਖਿਆ ਸਾਡੇ ਘਰਾਂ ਦੇ ਘਰ ਹੀ ਜਿਹੜੇ ਸਾਂਭਣਗੇ, ਸਾਡੀਆਂ ਹਵੇਲੀਆਂ ਤੱਕ ਸਾਂਭਣਗੇ, ਸਾਡੀਆਂ ਪੈਲੀਆਂ ਤੱਕ ਇਹ ਲੋਕ ਸਾਂਭਣਗੇ। ਜੇਕਰ ਅਸੀਂ ਨਹੀਂ ਸੁਧਰੇ ਤੇ ਜੇ ਅਸੀਂ ਬਾਹਰ ਤੁਰੇ ਗਏ ਤੇ ਸਾਡਾ ਪੰਜਾਬ ਖਾਲੀ ਹੋ ਜਾਊਗਾ। ਜਦੋਂ ਪੰਜਾਬ ਨੂੰ ਵਾਪਸ ਆਵਾਂਗੇ ਤਾਂ ਸਾਨੂੰ ਪੰਜਾਬੀ ਨਹੀਂ ਲੱਭਣਾ, ਸਾਨੂੰ ਇਹੋ ਜਿਹੇ ਭਰਾ ਸਾਡੇ ਜਿਹੜੇ ਉਹ ਲੱਭਣਗੇ ਸਾਨੂੰ।
ਬਿਲਕੁਲ ਬਿਲਕੁਲ ਸਰ, ਬਿਲਕੁਲ। ਆਪਾਂ ਹੁਣ ਪਿੱਛੇ ਜੇ ਵੇਖਿਆ ਕਿ ਚੰਡੀਗੜ੍ਹ ਦੇ ਵਿੱਚ ਇੱਕ ਜਗ੍ਹਾ ਤੇ ਪੂਰੀ ਸਰਪੰਚੀ ਬਿਹਾਰ ਦੀ ਬਣਨ ਵਾਲੀ ਸੀ। ਆਪਾਂ ਉਹਨਾਂ ਦੇ ਐਂਟੀ ਨਹੀਂ ਹੈਗੇ, ਬਟ ਆਪਾਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੇ ਆਪਣੇ ਪੰਜਾਬੀ ਨੇ ਉਹ ਆਪਣਾ ਵਿਰਸਾ ਸਾਂਭਣ। ਫਿਰ ਦੂਸਰੇ ਨੂੰ ਕਿਉਂ ਆਪਾਂ ਮਾੜਾ ਕਹਿ ਰਹੇ ਹਾਂ? ਆਪਾਂ ਈਸਾਈਆਂ ਨੂੰ, ਆਪਾਂ ਬਿਹਾਰ ਨੂੰ ਮਾੜਾ ਕਿਉਂ ਕਹਿੰਦੇ ਹਾਂ? ਆਪਾਂ ਆਪਣੇ ਬੂਟਿਆਂ ਨੂੰ ਚੰਗੀ ਤਰ੍ਹਾਂ ਪਾਲੀਏ, ਪੋਸੀਏ, ਉਹਨਾਂ ਦੇ ਵਿੱਚ ਆਪਾਂ ਕਾਂਟ ਛਾਂਟ ਕਰਕੇ ਤੇ ਉਹਨਾਂ ਨੂੰ ਸਵਾਰੀਏ, ਤੇ ਆਪਾਂ ਦੂਜਿਆਂ ਨੂੰ ਮਾੜਾ ਕਹਿਣ ਨਾਲੋਂ ਚੰਗਾ ਆਪਾਂ ਚੰਗੇ ਕੰਮ ਬਣ ਕੇ ਦਿਖਾਈਏ।
ਕਮੀ ਕਿੱਥੇ ਲੱਗਦੀ ਆਪਾਂ ਆਪਣੇ ਵਿੱਚ? ਕਿੱਥੇ ਲੱਗਦਾ ਸਾਨੂੰ ਵੀ ਇੱਥੇ ਖਾਦ ਪਾਉਣ ਦੀ ਲੋੜ ਆ, ਇਹਨੂੰ ਚੰਗੀ ਤਰ੍ਹਾਂ ਗੋਡਣ ਦੀ ਲੋੜ ਆ, ਇਹਨੂੰ ਚੰਗੀ ਤਰ੍ਹਾਂ ਪਾਣੀ ਦੇਣ ਦੀ ਲੋੜ ਆ? ਕਮੀ ਕਿੱਥੇ ਲੱਗਦੀ ਸਾਡੇ ਆਪਣਿਆਂ ਵਿੱਚ?
ਆਪਣੀ ਮਾਂ ਬੋਲੀ, ਆਪਣੀ ਪੰਜਾਬੀ, ਆਪਣੇ ਵਿਰਸੇ ਨੂੰ ਸੰਭਾਲਣ ਦੀ ਲੋੜ ਆ, ਨਾ ਕਿ ਬਾਹਰ ਜਾਣ ਦੀ ਲੋੜ ਆ। ਸਰਕਾਰਾਂ ਦੀ ਗਲਤੀ ਕੋਈ ਨਹੀਂ ਹੈਗੀ, ਆਪਣੀ ਗਲਤੀ ਜ਼ਿਆਦੀ ਆ, ਕਿਉਂਕਿ ਜੇ ਪੰਜਾਬੀ ਆਪ ਹੀ ਨਾ ਸੁਧਰੇ, ਅਸੀਂ ਸਰਕਾਰਾਂ ਨੂੰ ਕੋਸੀ ਜਾਵਾਂਗੇ। ਸਰਕਾਰਾਂ ਤੁਹਾਡਾ ਮਾੜਾ ਕੀ ਸੋਚਣ ਦੀਆਂ, ਪਹਿਲਾਂ ਆਪਣਾ ਤੇ ਸੋਚੋ ਤੁਸੀਂ। ਜਦੋਂ ਆਪ ਹੀ ਅਸੀਂ ਆਪਣਾ ਬੱਚਾ ਬਾਹਰ ਭੇਜ ਕੇ ਉਹਨਾਂ ਨੂੰ ਦੇ ਰਹੇ ਹਾਂ, ਆਪਣਾ ਬ੍ਰੇਨ ਡਰੇਨ ਇੱਥੋਂ ਹੋ ਰਿਹਾ। ਆਪਣੇ ਪੰਜਾਬੀ ਬਹੁਤ ਵਧੀਆ ਅਮਰੀਕਾ 'ਚ ਜਾ ਕੇ ਕੰਮ ਕਰ ਰਹੇ, ਪੰਜਾਬ 'ਚ ਕਿਉਂ ਨਹੀਂ ਕਰ ਸਕਦੇ? ਆਪਣੇ ਵਧੀਆ ਬੱਚੇ ਆਪਣੇ ਕਿਸਾਨੀ ਕਰਦੇ ਆ, ਬਹੁਤ ਵਧੀਆ ਤਰੀਕੇ ਨਾਲ, ਉਹਨਾਂ ਨੂੰ ਦਵਾਈਆਂ ਦਾ ਪਤਾ, ਖੇਤੀਬਾੜੀ ਦਾ ਪਤਾ, ਉਹਨਾਂ ਨੂੰ ਬੀਜਾਂ ਦਾ ਪਤਾ, ਉਹ ਵਧੀਆ ਆਪਣੇ ਇੱਥੇ ਕਿੱਲਿਆਂ 'ਚ ਖੇਤੀ ਕਰਨ, ਕਿਉਂ ਨਹੀਂ ਇੱਥੇ ਕਿ ਪੈਦਾਵਾਰ ਹੋਏਗੀ ਜੀ? ਆਪਣਾ ਇੱਥੇ ਕੋਈ ਸਾਂਭਦੇ ਨਹੀਂ, ਆਪਾਂ ਬਾਹਰ ਭੇਜੀ ਜਾਂਦੇ, ਆਪਾਂ ਨੂੰ ਨੁਕਸਾਨ ਹੋ ਜਾਂਦਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਭਾਈ ਸਾਹਿਬ ਨੇ ਬਹੁਤ ਸੋਹਣੀ ਗੱਲਬਾਤ ਕੀਤੀ ਹੈ ਵੀ ਸਾਨੂੰ ਕਿਸੇ ਨੂੰ ਟੋਕਣ ਦੀ ਬਜਾਏ, ਕਿਸੇ ਨੂੰ ਰੋਕਣ ਦੀ ਬਜਾਏ ਆਪ ਸਮਝਣ ਦੀ ਲੋੜ ਆ। ਤੁਸੀਂ ਦੇਖ ਸਕਦੇ ਹੋ ਬਿਹਾਰ ਦਾ ਰਹਿਣ ਵਾਲਾ ਜਿਹੜਾ ਇਹ ਬੱਚਾ ਰੋਹਿਤ ਰਵਿਦਾਸ, ਜਿਹੜਾ ਕਿ ਇਹਦੇ ਪਿਤਾ ਪੱਖਿਆਂ ਦਾ ਕੰਮ ਕਰਦੇ ਨੇ, ਪੱਖਿਆਂ ਦੇ ਮਕੈਨਿਕ ਨੇ, ਪਰ ਰੋਹਿਤ ਰਵਿਦਾਸ ਵਿੱਚ ਹੱਥ ਵਿੱਚ ਪੜ੍ਹਨਾ ਚਾਹੁੰਦਾ ਵਾ।
ਪੜ੍ਹਨਾ ਚਾਹੁੰਦਾ ਹੈ।
ਪਰਮਾਤਮਾ ਇਸ ਤੇ ਕਿਰਪਾ ਕਰੇ, ਜੇ ਕੋਈ ਸੱਜਣ, ਕੋਈ ਸਮਾਜ ਸੇਵੀ ਦੇ ਅਗਾੜੀ ਅੱਗੇ ਆ ਸਕੇ, ਕੋਈ ਐਨ ਆਰ I ਵੀਰ ਅੱਗੇ ਆ ਸਕੇ, ਤਾਂ ਜੋ ਕਿ ਰੋਹਿਤ ਦਾ ਸੁਪਨਾ ਇੱਕ ਚੰਗਾ ਖਿਡਾਰੀ ਬਣਦਾ, ਉਹ ਸੁਪਨਾ ਜਿਹੜਾ ਪੂਰਾ ਹੋ ਸਕੇ, ਕਿਉਂਕਿ ਬੜੀ ਲੋੜ ਆ ਇਸ ਦੀ। ਤੁਸੀਂ ਦੇਖ ਸਕਦੇ ਹੋ ਬੜੀ ਲੋੜ ਹੈ ਰਵਿਦਾਸ ਨੂੰ ਖਾਸ ਕਰਕੇ। ਜੇਕਰ ਸਾਡੇ ਪੰਜਾਬੀ ਨਾ ਸੁਧਰੇ ਤੇ, ਜੇਕਰ ਸਾਡੇ ਪੰਜਾਬੀ ਵਿਦੇਸ਼ਾਂ ਵਿੱਚ ਨਾ ਜਾਣੋਂ ਹਟੇ, ਤੇ ਮੈਨੂੰ ਲੱਗਦਾ ਵੀ ਤੁਹਾਡੀਆਂ ਕੋਠੀਆਂ, ਤੁਹਾਡੀਆਂ ਘਰ, ਤੁਹਾਡੀਆਂ ਹਵੇਲੀਆਂ, ਤੁਹਾਡੀਆਂ ਪੈਲੀਆਂ ਸਾਰੇ ਇਹ ਸਾਂਭਣਗੇ। ਤੇ ਕਿਸੇ ਦਾ ਕਸੂਰ ਨਾ ਕੱਢਿਓ ਵੀ ਬਾਹਰੋਂ ਬਿਹਾਰ ਚੋਂ ਆ ਕੇ ਪੰਜਾਬ ਇੱਥੇ ਵਸ ਗਏ ਨੇ, ਇਹ ਤੁਹਾਡਾ ਕਸੂਰ ਆ। ਇਸ ਕਰਕੇ ਕਿਸੇ ਨੂੰ ਕੋਈ ਲਾਂਭਾ ਨਾ ਦਿਓ, ਕਿਸੇ ਨੂੰ ਕੋਈ ਲਾਂਭਾ ਨਾ ਦਿਓ ਵੀ ਫਲਾਣੇ ਆ ਗਏ ਜੇ। ਅੱਜ ਤੋਂ ਦਸ ਸਾਲ ਠਹਿਰ ਜਾਓ, ਜੇਕਰ ਨਹੀਂ ਸੁਧਰੇ ਤੇ ਤੁਹਾਨੂੰ ਇੱਥੇ ਕੋਈ ਪੰਜਾਬੀ ਨਹੀਂ ਲੱਭਣਾ, ਇੱਥੇ ਸਾਰੇ ਬਿਹਾਰੀ ਲੱਭਣਗੇ। ਇਹਦੇ ਵਿੱਚ ਕਸੂਰ ਜਿਹੜਾ ਸਾਡਾ ਆਪਣਾ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।